ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਧ ਸੰਗਤ ਜੀ, ਜਿਹੜੀ ਤੁਸੀਂ ਥੱਲੇ ਵੀਡੀਓ ਚੱਲਦੀ ਵੇਖਦੇ ਪਏ ਹੋ, ਬਾਬਾ ਬੰਦਾ ਸਿੰਘ ਬਹਾਦਰ ਜੀ ਤੇ ਉਹਨਾਂ ਦੀ ਲਾਡਲੀ ਫੌਜ ਦੀ ਆ। ਜਦੋਂ ਸੁੱਚਾ ਨੰਦ ਨੂੰ ਘੇਰਾ ਪਾਇਆ ਸੀ, ਬਾਬਾ ਬੰਦਾ ਸਿੰਘ ਜੀ ਬਹਾਦਰ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਉਹਨਾਂ ਦੇ ਚਰਨਾਂ ਦੇ ਵਿੱਚ ਮੱਥਾ ਟੇਕਦੇ ਆ ਤੇ ਸੁੱਚਾ ਨੰਦ ਨੂੰ ਕਹਿੰਦੇ ਆ, ਯਾਦ ਕਰ ਉਹ ਟਾਈਮ, ਸੂਬੇ ਦੀ ਕਚਹਿਰੀ ਦੇ ਵਿੱਚ ਤੂੰ ਮੇਰੇ ਗੁਰੂ ਪਿਤਾ ਬਾਰੇ ਕੀ ਬੋਲਿਆ ਸੀ? ਤੁਸੀਂ ਕਿਹਾ ਸੱਪਾਂ ਦੇ ਬੱਚੇ ਸੱਪ ਹੀ ਹੁੰਦੇ ਆ, ਇਹਨਾਂ ਨੂੰ ਮਾਰ ਦਿੱਤਾ ਜਾਵੇ, ਸ਼ਹੀਦ ਕਰ ਦਿੱਤਾ ਜਾਵੇ। ਤੇ ਤੈਨੂੰ ਅੱਗੋਂ ਬਾਬਾ ਜ਼ੋਰਾਵਰ ਸਿੰਘ ਜੀ ਕੀ ਜਵਾਬ ਦਿੰਦੇ ਨੇ? ਸੁੱਚਾ ਨੰਦ, ਆਪਣੀ ਜ਼ਬਾਨ ਨੂੰ ਲਗਾਮ ਦੇ, ਗੁਰੂ ਪਿਤਾ ਉਹਨਾਂ ਦਾ ਨਾਮ ਹੈ, ਪੂਰੀ ਦੁਨੀਆ ਉਹਨਾਂ ਦਾ ਸਤਿਕਾਰ ਕਰਦੀ ਏ, ਤੂੰ ਵੀ ਆਪਣਾ ਸੀਸ ਝੁਕਾ ਕੇ ਉਹਨਾਂ ਦਾ ਸਤਿਕਾਰ ਕਰ। ਬਾਬਾ ਜੀ ਦੇ ਤਰਲੇ ਮਿੰਨਤ ਲੱਗਾ ਕਰਨ ਸੁੱਚਾ ਨੰਦ, ਮੈਨੂੰ ਮਾਫ ਕਰ ਦਿਓ, ਮੈਨੂੰ ਮਾਰਿਓ ਨਾ, ਮੈਨੂੰ ਠੰਡੇ ਬੁਰਜ ਦੇ ਵਿੱਚ ਬੰਦ ਕਰ ਦਿਓ, ਸਾਰੀ ਉਮਰ ਲਈ ਕੈਦ ਕਰ ਦਿਓ। ਬਾਬਾ ਬੰਦਾ ਸਿੰਘ ਬਹਾਦਰ ਜੀ ਕਹਿਣ ਲੱਗੇ, ਤੇਰਾ ਫਰਮਾਨ ਤਾਂ ਉਹਨਾਂ ਨੇ ਉਦੋਂ ਹੀ ਕੱਟ ਦਿੱਤਾ ਸੀ ਵੈਰੀਆ, ਮੈਂ ਉਹਨਾਂ ਦਾ ਕਿਹਾ ਕਿਵੇਂ ਮੋੜ ਸਕਦਾ? ਬਾਬਾ ਬੰਦਾ ਸਿੰਘ ਬਹਾਦਰ ਜੀ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ, ਮਾਤਾ ਗੁਜਰ ਕੌਰ ਜੀ ਨੂੰ ਯਾਦ ਕਰਕੇ ਆਪਣੇ ਮਿਆਨ ਚੋਂ ਤਲਵਾਰ ਕੱਢ ਕੇ ਇਹ ਦੁਸ਼ਟ ਦਾ ਸਿਰ ਧੜ ਨਾਲੋਂ ਅਲੱਗ ਕਰ ਦਿੰਦੇ ਆ। ਤੇ ਬਾਬਾ ਬੰਦਾ ਸਿੰਘ ਬਹਾਦਰ ਜੀ ਜਾ ਕੇ ਵੇਖਦੇ ਆ ਉੱਪਰ ਠੰਡੇ ਬੁਰਜ ਦੇ ਵਿੱਚ ਮਾਤਾ ਜੀ ਨੂੰ ਵੇਖਦੇ ਆ, ਉਹਨਾਂ ਦੀ ਯਾਦ ਆਉਂਦੀ ਆ ਉਹਨਾਂ ਨੂੰ ਤੇ ਮੱਥਾ ਟੇਕਦੇ ਆ। ਤੇ ਬਾਕੀ ਤੁਹਾਨੂੰ ਆਪਣੀ ਵੀਡੀਓ ਕਿੱਦਾਂ ਦੀ ਲੱਗਦੀ ਹੈ, ਆਪਣੇ ਚੈਨਲ ਹੈ YouTube subscribe ਕਰ ਲਿਓ ਸਾਰੇ ਜਾਣੇ। ਆਪਾਂ ਆਪਣੇ ਚੈਨਲ ਦੇ ਧਾਰਮਿਕ ਵੀਡੀਓ ਬਾਰੇ, ਧਾਰਮਿਕ ਬਾਰੇ ਜਾਣਕਾਰੀ ਦਵਾਂਗੇ, ਸਿੱਖੀ ਬਾਰੇ ਜਾਣਕਾਰੀ ਦਵਾਂਗੇ। ਆਪਾਂ ਹੋਰ ਆਲਤੂ ਫਾਲਤੂ ਕੋਈ ਵੀਡੀਓ ਨਹੀਂ ਪਾਉਣੀਆਂ ਤੇ ਆਪਾਂ ਪੰਜਾਬ ਦੇ ਮੁੱਦਿਆਂ ਤੇ ਹੀ ਵੀਡੀਓ ਪਾਵਾਂਗੇ। ਬਾਕੀ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਹੋਈਆਂ ਭੁੱਲਾਂ ਚੁੱਕਾਂ ਮਾਫ ਕਰਿਓ। ਜਿਨ੍ਹਾਂ ਨੇ ਇਹ ਸਾਖੀ ਸੁਣੀ ਹੋਈ ਆ, ਆਪਣਾ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਉਸ ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ ਸਾਰਿਆਂ ਦੀ, ਪੰਜਾਬ ਦੇ ਭਲੇ ਲਈ, ਸਭ ਦੀ ਤੰਦਰੁਸਤੀ ਬਖਸ਼ਿਆ ਕਰੋ। ਆਪਣੇ ਬੱਚਿਆਂ ਨੂੰ ਚੰਗੇ ਪਾਸੇ ਲਾਓ, ਚੰਗੇ ਪਾਸੇ ਜੋੜੋ।